ਇਸ ਸਭ ਦੇ ਨਾਲ ਕਰੋ ਹਮਦਰਦੀ ਪਿਆਰ ਦੀ ਜੋਤ ਜਗਾ ਕੇ ਸਭ ਦੇ ਨਾਲ ਕਰੋ ਹਮਦਰਦੀ ਪਿਆਰ ਦੀ ਜੋਤ ਜਗਾ ਕੇ ਗੁੱਸਾ ਨਫ਼ਰਤ ਧੋਖੇਬਾਜ਼ੀ ਦਿਲ ਚੋਂ ਦੂਰ ਹਟਾ ਕੇ ਗੁੱਸਾ ਨਫ਼ਰਤ ਧੋਖੇਬਾਜ਼ੀ ਦਿਲ ਚੋਂ ਦੂਰ ਹਟਾ ਕੇ ਘਰ ਆਿਆਂ ਨੂੰ ਹੱਸ ਕੇ ਆਖੋ ਜੀ ਆਿਆਂ ਨੂੰ ਆਓ ਕਾਰੇ ਆਿਆਂ ਨੂੰ ਹੱਸ ਕੇ ਆਖੋ ਜੀ ਆਇਆਂ ਨੂੰ ਆਓ ਉਹ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਸਮਾਂ ਲੰਗਾਓ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਸਮਾਂ ਲੰਗਾਓ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਸਮਾਂ ਲੰਗਾਓ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਸਮਾਂ ਲੰਗਾਓ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਸਮਾਂ ਇਲਾ ਸ਼ਰਤਾਂ ਦਾ ਹੱਥ ਤੇ ਸਮਾਂ ਲਗਾਓ ਕੁੜੀਆਂ ਤੇ ਵਾਦਾਂ ਦਾ ਹੱਥ ਸਮਾਂ ਲਗਾਓ ਕੁੜੀਆਂ ਤੇ ਵਾਦਾਂ ਦਾ ਹੱਥ ਸਮਾਂ ਲਗਾਓ ਜੋ ਗੁੱਸੇ ਤੋਂ ਦੂਰ ਨੇ ਰਹਿੰਦੇ ਰੋਗ ਉਹਨਾਂ ਦੇ ਨੱਸਦੇ ਜੋ ਗੁੱਸੇ ਤੋਂ ਦੂਰ ਨੇ ਰਹਿੰਦੇ ਰੋਗ ਉਹਨਾਂ ਦੇ ਨੱਸਦੇ ਸਦਾ ਸਿਆਣੇ ਇਹ ਗੱਲ ਕਹਿੰਦੇ ਹੱਸਦਿਆਂ ਦੇ ਘਰ ਵੱਸਦੇ ਸਦਾ ਸਿਆਣੇ ਇਹ ਗੱਲ ਕਹਿੰਦੇ ਹੱਸਦਿਆਂ ਦੇ ਘਰ ਵੱਸਦੇ ਜੱਗ ਨੂੰ ਛੋਂਦਾ ਪੈਨੋ ਭਾਈ ਮਨ ਨੂੰ ਭੌਂਦਾ ਖਾਓ ਜੱਗ ਨੂੰ ਛੋਂਦਾ ਪੈਨੋ ਭਾਈ ਇਹ ਮਨ ਨੂੰ ਭੌਂਦਾ ਖਾਓ ਦੁਨੀਆ ਦੇ ਨਾ ਚਾਰ ਰੰਗਾ ਹੱਥ ਜਿਹਾ ਮਨ ਲੰਘਾਓ ਦੁਨੀਆ ਮੇ ਦਾ ਚਾਰ ਦਿਨਾਂ ਦਾ ਹੱਸ ਕੇ ਸਮਾ ਲੰਗਾਓ ਦੁਨੀਆ ਮੇ ਦਾ ਚਾਰ ਦਿਨਾਂ ਦਾ ਹੱਸ ਕੇ ਸਮਾ ਲੰਗਾਓ ਦੁਨੀਆ ਮੇ ਦਾ ਚਾਰ ਦਿਨਾਂ ਦਾ ਹੱਸ ਕੇ ਸਮਾ ਲੰਗਾਓ ਸੁੱਖ ਨਾ ਜਾਵੇ ਦਿਲ ਕਿਸੇ ਦਾ ਸਭ ਨੂੰ ਮਿੱਠਾ ਬੋਲੋ ਦੁੱਖ ਨਾ ਜਾਵੇ ਦਿਲ ਕਿਸੇ ਦਾ ਸਭ ਨੂੰ ਮਿੱਠਾ ਬੋਲੋ ਹੋਰਾਂ ਨੂੰ ਖੁਸ਼ਹਾਲ ਵੇਖ ਕੇ ਮਨ ਵਿੱਚ ਵਿਯੋ ਨਾ ਘੋਲੋ ਹੋਰਾ ਨੂੰ ਖੁਸ਼ਹਾਲ ਵੇਖ ਕੇ ਮਨ ਵਿੱਚ ਵਿਯੋਹ ਨਾ ਘੋਲੋ ਉਹ ਦੂਸਰਿਆਂ ਦੀਆਂ ਖੁਸ਼ੀਆਂ ਦੇ ਵਿੱਚ ਖੁਦ ਵੀ ਖੁਸ਼ੀ ਮਨਾਹੋ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਸੰਭਾਲ ਲਾਓ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਸੰਭਾਲ ਲਾਓ ਜੇ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਸੰਭਾਲ ਲਾਓ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਸ ਕੇ ਸੰਭਾਲ ਲਾਓ ਜੋਵਾਨੀ ਧਨ ਦੌਲਤ ਜੋ ਹਿੱਸੇ ਥਾੜੇ ਆਈਆਂ ਹੁਸਨ ਜਵਾਨੀ ਧਨ ਦੌਲਤ ਜੋ ਹਿੱਸੇ ਥਾੜੇ ਆਈਆਂ ਨਾਲ ਸਿਆਣਪ ਵਰਤੋ ਭਾਈ ਫੇਰ ਹੋਣ ਰਸਨਾਈਆਂ ਨਾਲ ਸਿਆਣਪ ਵਰਤੋ ਭਾਈ ਫੇਰ ਹੋਣ ਰਸਨਾਈਆਂ ਕਿਲੇ ਕੋਠੀਆਂ ਵੇਖ ਬੰਗਲੇ ਐਵੇਂ ਨਾ ਕਬਰਾਓ ਦੁਨੀਆ ਮੇਲਾ ਚਾਰ ਦਿਨ ਦਾ ਫੇਰ ਸਮਾਤ ਦਾਇਓ ਹੱਥ ਕੇ ਸਮਾਨ ਲਗਾਓ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਥ ਕੇ ਸਮਾਨ ਲਗਾਓ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਥ ਕੇ ਸਮਾਨ ਲਗਾਓ ਦੁਨੀਆ ਮੇਲਾ ਚਾਰ ਦਿਨਾਂ ਦਾ ਹੱਥ ਕੇ ਸਮਾਨ ਲਗਾਓ ਹਾਰੀ ਦੁਨੀਆ ਮਿੱਤਰਾਂ ਦੀ ਏ ਕੋਈ ਨਹੀਂ ਬੇਗਾਨਾ ਸਾਰੀ ਦੁਨੀਆ ਮਿੱਤਰਾਂ ਦੀ ਏ ਕੋਈ ਨਹੀਂ ਬੇਗਾਨਾ ਜੋ ਵੀ ਆਇਆ ਸਭ ਨੇ ਜਾਣਾ ਜਗਤ ਮੁਸਾਫਰਖਾਨਾ ਜੋ ਵੀ ਆਇਆ ਸਭ ਨੇ ਜਾਣਾ ਜਗਤ ਮੁਸਾਫਰ ਖਾਨਾ ਇੱਕ ਜੋਤੀ ਸਭ ਦੇ ਅੰਦਰ ਸਮਝੋ ਤੇ ਸਮਝਾਓ ਦੁਨੀਆਂ ਮੇਲਾ ਚਾਰ ਦਿਨਾਂ ਦਾ ਹੱਥ ਕੇ ਸਵਾਂ ਲਗਾਓ ਦੁਨੀਆਂ ਮੇਲਾ ਚਾਰ ਦਿਨਾਂ ਦਾ ਹੱਥ ਕੇ ਸਵਾਂ ਲਗਾਓ ਦੁਨੀਆਂ ਮੇਲਾ ਚਾਰ ਦਿਨਾਂ ਦਾ ਹੱਥ ਕੇ ਸਵਾਂ ਲਗਾਓ ਦੁਨੀਆਂ ਮੇਲਾ ਚਾਰ ਦਿਨਾਂ ਦਾ ਹੱਥ ਕੇ ਸਵਾਂ ਲਗਾਓ ਚੜ ਜਾਂਦਾ ਦੁੱਖ ਸੁੱਖ ਆਉਣਾ ਜਾਣਾ ਰਾਤ ਪੀਤ ਜੇ ਦਿਨ ਚੜ ਜਾਂਦਾ ਦੁੱਖ ਸੁੱਖ ਆਉਣਾ ਜਾਣਾ ਇਹ ਦੁਨੀਆ ਤੇ ਬੈਠ ਨਹੀਂ ਰਹਿਣਾ ਨਾ ਕੋਈ ਰਾਜਾ ਰਾਨਾ ਇਹ ਦੁਨੀਆ ਤੇ ਬੈਠ ਨਹੀਂ ਰਹਿਣਾ ਨਾ ਕੋਈ ਰਾਜਾ ਰਾਨਾ ਘਾਟੇ ਵਾਦੇ ਹੁੰਦੇ ਰਹਿੰਦੇ ਐਵੇਂ ਨਾ ਕਵਰਾਓ ਜੰਮੇ ਰਾਜਾ ਸੁਨਾ ਦਾ ਹੱਥੇ ਜ਼ਮਾਨਾ ਸਭਾ ਲੰਗਾਓ ਦੁਨੀਆ ਦੇਲਾ ਚਾਰ ਦਿਆਂ ਦਾ ਸਭਾ ਜਗਾਇ ਦੁਨੀਆ ਦੇਲਾ ਚਾਰ ਦਿਆਂ ਦਾ ਸਭ ਜਮਾਨਾ ਨਾਓ ਮਿੱਠਤ ਨਿਮਰਤਾ ਸਹਿਣਸ਼ੀਲਤਾ ਖਿਮਾ ਦਇਆ ਨੂੰ ਧਾਰੋ ਮਿੱਠਤ ਨਿਮਰਤਾ ਸਹਿਣਸ਼ੀਲਤਾ ਖਿਮਾ ਦਇਆ ਨੂੰ ਧਾਰੋ ਮਤਾਂ ਦੇਵੋ ਫੇਰ ਕਿਸੇ ਨੂੰ ਪਹਿਲਾਂ ਆਪਣਾ ਆਪ ਸਵਾਰੋ ਓਏ ਮਤਾਂ ਦੇਵੋ ਫੇਰ ਕਿਸੇ ਨੂੰ ਪਹਿਲਾਂ ਆਪਣਾ ਆਪ ਸਵਾਰੋ ਫੁੱਲ ਬਣ ਕੇ ਖੁਸ਼ਬੋਈਆਂ ਵੰਡੋ ਜਗਤ ਬਾਗ ਮਹਿਕਾਵੋ ਦੁਨੀਆਂ ਮੇਲਾ ਚਾਰ ਦਿਨਾਂ ਦਾ ਹੱਥ ਤੇ ਸਤਿ ਸ਼ਰਾਰੋ ਦੁਨੀਆਂ ਮੇਲਾ ਚਾਰ ਦਿਨਾਂ ਦਾ ਹੱਥ ਦਮਾਂ ਲਗਾਓ ਦੁਨੀਆਂ ਮੇਲਾ ਚਾਰ ਦਿਨਾਂ ਦਾ ਹੱਥ ਕੇ ਥਮਾ ਲਗਾਓ ਦੁਨੀਆਂ ਮੇਲਾ ਚਾਰ ਦਿਨਾਂ ਦਾ ਹੱਥ ਕੇ ਥਮਾ ਲਗਾਓ ਪਿਆਰ ਚ ਕਰੀਏ ਮਤਲਬ ਹੱਲ ਨਾ ਕਰੀਏ ਪਿਆਰ ਦਾ ਸੌਦਾ ਪਿਆਰ ਚ ਕਰੀਏ ਮਤਲਬ ਹੱਲ ਨਾ ਕਰੀਏ ਲੇਖਾ ਜੋਖਾ ਹੋਣਾ ਅੱਗੇ ਉਹ ਮਾਲਕ ਤੋਂ ਡਰੀਏ ਲੇਖਾ ਜੋਖਾ ਹੋਣਾ ਅੱਗੇ ਉਹ ਮਾਲਕ ਤੋਂ ਡਰੀਏ ਵਿੱਚੋਂ ਕਾਫਰ ਉਤੋਂ ਮੋਮਨ ਐਵੇਂ ਨਾ ਪੱਜ ਬਣਾਓ ਦੁਨੀਆ ਦੇ ਨਾਲ ਜਾ ਰਿਹਾ ਹੈ

ਆਜੋ ਮਿੱਤਰੋ ਮਿਲੀਏ ਆਪਾਂ ਗਲਗਲ ਵਕੜੀ ਪਾ ਕੇ ਬਰਮਾ ਆਨੰਦ ਗੁਰੂ ਜੀ ਕਹਿ ਗਏ ਸਬਿਆਚਾਰਕ ਗਾਓ ਦੁਨੀਆਂ ਦੇ ਲਾਚਾਰ ਦਰਾਂ ਦਾ ਬੇਸਮਾਨਾਓ